ਮੁਰਦਾਬਾਦ, ਮੁਰਦਾਬਾਦ। ਮੰਗੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮੰਗੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਾਂਝਾ ਸੰਘਰਸ਼ ਜਿੰਦਾਬਾਦ, ਫੋਰਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਂਝਾ ਸੰਘਰਸ਼ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕੌਮ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਇੱਕ ਦੇਖ ਲਿਆ, ਮੰਗ ਮੰਗ ਕੇ ਦੇਖ ਲਿਆ, ਸਾਂਝਾ ਸੰਘਰਸ਼। ਲੱਟੂ ਟੋਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੱਟੂ ਟੋਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿਹੜਾ ਮੁਲਾਜ਼ਮ ਨਾਲ ਖਿਆਊ। ਟੈਕਨੀਕਲ ਸਰਵਿਸ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਂਝਾ ਸੰਘਰਸ਼ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗਦਾਰੀ ਮੁਲਾਜ਼ਮਾਂ ਨਾਲ ਮੁਲਾਜ਼ਮ ਧੋਖਾ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਦੋਖੀ ਮੁਲਾਜ਼ਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ, ਮੈਂ ਸਬ ਡਿਵੀਜ਼ਨ ਪ੍ਰਧਾਨ ਮਾਛੀਵਾੜਾ ਸਾਹਿਬ।
ਕੀ ਕਾਰਨ ਹੈ ਜੀ ਅੱਜ ਦੀ ਇਹ ਹੜਤਾਲ ਦਾ?
ਅੱਜ ਦੀ ਜਿਹੜੀ ਇਹ ਹੜਤਾਲ ਆ, ਸਾਰੇ ਬਿਜਲੀ ਬੋਰਡ ਦੇ ਜਿਹੜੇ ਮੁਲਾਜ਼ਮ ਆ ਤਿੰਨ ਦਿਨ ਸਮੂਹਿਕ ਛੁੱਟੀ ਤੇ ਆ। ਇਹਦਾ ਇਹ ਕਾਰਨ ਆ ਵੀ ਜਿਹੜੀ ਬਿਜਲੀ ਬੋਰਡ ਦੀਆਂ ਮੰਗਾਂ ਸੀਗੀਆਂ, ਸਾਡੇ ਮੰਚ ਨੇ ਜੁਆਇੰਟ ਫੋਰਮ ਤੇ ਬਿਜਲੀ ਏਕਤਾ ਮੰਚ, ਇਹਨਾਂ ਦੀ ਮੀਟਿੰਗ ਹੋਈ ਸੀ ਇਕੱਤੀ ਸੱਤ ਨੂੰ ਬਿਜਲੀ ਮੰਤਰੀ ਈਟੀਓ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਨਾਲ। ਉੱਥੇ ਚਾਲੀ ਮੰਗਾਂ ਚੋਂ ਪੰਦਰਾਂ ਮੰਗਾਂ ਤੇ ਸਹਿਮਤੀ ਬਣ ਗਈ ਸੀ ਤੇ ਮੈਨੇਜਮੈਂਟ ਨੇ ਕਿਹਾ ਸੀ ਵੀ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਵੀ ਇਹ ਮੁੱਖ ਮੰਤਰੀ ਸਾਹਿਬ ਪੰਦਰਾਂ ਅਗਸਤ ਨੂੰ ਐਲਾਨ ਕਰ ਦੇਣਗੇ, ਪਰੰਤੂ ਪੰਦਰਾਂ ਅਗਸਤ ਵੀ ਲੰਘ ਗਿਆ, ਕੋਈ ਮੰਗਾਂ ਜਿਹੜੀਆਂ ਸਹਿਮਤੀ ਬਣੀ ਸੀ ਉਹ ਐਲਾਨੀਆਂ ਨਹੀਂ ਗਈਆਂ। ਇਸ ਤੋਂ ਬਾਅਦ ਅਸੀਂ ਇੱਕੀ ਤਰੀਕ ਨੂੰ ਅਸੀਂ ਵਰਕ ਟੂ ਰੂਲ ਲਾਗੂ ਕਰਤਾ। ਵਰਕ ਮੰਗਾਂ ਨੇ ਜੀ, ਦੇਖੋ ਜੀ, ਸਾਡੀ ਜਿਹੜੀ ਟੈਕਨੀਕਲ ਕਾਮਿਆਂ ਦੀ ਡਿਊਟੀ ਆ ਉਹ ਬੜੀ ਰਿਸਕ ਭਰੀ ਆ।
ਮੰਗਾਂ ਕੀ ਨੇ ਜੀ, ਮੰਗਾਂ ਕੀ?
ਜਿਵੇਂ ਕਹਿ ਲਓ ਵੀ ਗਿਆਰਾਂ ਹਜ਼ਾਰ ਵੋਲਟ 'ਤੇ ਕੰਮ ਕਰਦੇ ਆ, ਪਲਾਸ ਤੇ ਇੱਕ ਇੰਚ 'ਤੇ ਜ਼ਿੰਦਗੀ ਆ। ਸਾਡੇ ਜਿਹੜੀ ਇਸ ਵਾਰ ਡੈਥ ਦੀ ਰੇਸ਼ੋ ਆ ਉਹ ਡਿਫੈਂਸ ਤੋਂ ਵੀ ਉੱਪਰ ਚਲੇ ਗਈ ਆ। ਰੋ ਕੁਛ ਦਿਨਾਂ ਬਾਅਦ ਇਹ ਸਾਡੇ ਸੁਣਨ 'ਚ ਆ ਜਾਂਦਾ ਵੀ ਇੱਥੇ ਫਲਾਨੇ ਬੰਦੇ ਦੀ ਡੈਥ ਹੋ ਗਈ ਕਰੰਟ ਲੱਗਣ ਨਾਲ, ਇੱਥੇ ਫਲਾਨੇ ਬੰਦੇ ਦੀ ਡੈਥ ਹੋ ਗਈ। ਵੀ ਅਸੀਂ ਇਹ ਚਾਹੁੰਦੇ ਆ ਵੀ ਜਿਵੇਂ ਸੁਰੱਖਿਆ 'ਚ ਇੱਕ ਕਰੋੜ ਰੁਪਏ ਮੁਆਵਜ਼ਾ ਰਾਸ਼ੀ ਵਜੋਂ ਦਿੱਤਾ ਜਾਂਦਾ, ਵੀ ਬਿਜਲੀ ਬੋਰਡ ਦੇ ਜਿਹੜੇ ਮੁਲਾਜ਼ਮ ਆ ਜਿਨ੍ਹਾਂ ਦੀ ਕੰਮ ਦੇ ਦੌਰਾਨ ਡੈਥ ਹੋ ਜਾਂਦੀ ਆ ਅਚਨਚੇਤ, ਵੀ ਉਹਨਾਂ ਨੂੰ ਇੱਕ ਕਰੋੜ ਦਾ ਮੁਆਵਜ਼ਾ ਦਿੱਤਾ ਜਾਵੇ। ਸਾਨੂੰ ਜਿਹੜੇ ਉਹ ਮੁਲਾਜ਼ਮ ਨੇ ਜਿਨ੍ਹਾਂ ਦੀ ਡੈਥ ਹੁੰਦੀ ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਜੇ ਕੋਈ ਜ਼ਖਮੀ ਆ ਤਾਂ ਉਹਨਾਂ ਨੂੰ ਇਲਾਜ ਕੈਸ਼ਲੈਸ ਹੋਵੇ, ਉਹਨਾਂ ਨੂੰ ਦੇਖਣਾ ਨਾ ਪਵੇ, ਉਹ ਜਿਹੜੇ ਬਿਜਲੀ ਬੋਰਡ ਦੇ ਸੰਬੰਧਿਤ ਹੋਣਗੇ ਹਸਪਤਾਲ, ਉਹਨਾਂ ਦਾ ਕੈਸ਼ਲੈਸ ਇਲਾਜ ਹੋ ਜਾਵੇ। ਸਾਡੇ ਜਿਹੜੇ ਆਰਟੀਐਮ ਸਾਥੀ ਆ ਗ੍ਰਿਡਾਂ 'ਤੇ, ਉਹ ਅੱਗੇ ਦੋ ਸਾਲ ਬਾਅਦ ਪ੍ਰਮੋਟ ਹੋ ਕੇ ਓਸੀ ਬਣ ਜਾਂਦੇ ਸੀ, ਹੁਣ ਉਹਨਾਂ ਨੂੰ ਤਕਰੀਬਨ ਨੌ ਨੌ ਦਸ ਦਸ ਸਾਲ ਹੋ ਗਏ, ਉਹਨਾਂ ਦੀ ਤਰੱਕੀ 'ਚ ਖੜੋਤ ਆਈ ਹੋਈ ਆ। ਸਾਡਾ ਓਸੀ ਦਾ ਜਿਹੜਾ ਪੇਮੈਂਟ ਦਾ ਮਸਲਾ ਬਹੁਤ ਚਿਰ ਤੋਂ ਲਟਕ ਰਿਹਾ। ਸਰਕਾਰ ਮੈਨੇਜਮੈਂਟ ਉਹਦੇ 'ਤੇ ਕੋਈ ਸੁਣਵਾਈ ਨਹੀਂ ਕਰ ਰਹੀ। ਅਸੀਂ ਇਹ ਵੀ ਸਰਕਾਰ ਨੂੰ ਕਹਿੰਦੇ ਹਾਂ ਵੀ ਜਿਹੜੇ ਸਾਡੇ ਕੱਚੇ ਅਤੇ ਆਊਟਸੋਰਸ ਮੁਲਾਜ਼ਮ ਆ, ਉਹਨਾਂ ਨੂੰ ਪੱਕਾ ਕੀਤਾ ਜਾਵੇ, ਪੱਕੀ ਭਰਤੀ ਕੀਤੀ ਜਾਵੇ ਰੈਗੂਲਰ।
ਹੁਣ ਤੁਹਾਡੀ ਜਿਹੜੀ ਹੜਤਾਲ ਆ, ਇਹ ਕਿੰਨੇ ਦਿਨ ਚੱਲੂਗੀ?
ਇਹ ਦਸ ਤਰੀਕ ਤੋਂ ਸ਼ੁਰੂ ਹੋਈ ਆ, ਇਹ ਦਸ, ਗਿਆਰਾਂ, ਬਾਰਾਂ ਤੱਕ ਆ ਜੀ। ਜੇ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਅਸੀਂ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਅਤੇ ਨਾਲ ਚੇਤਾਵਨੀ ਵੀ ਦਿੰਦੇ ਹਾਂ, ਜੇ ਤੁਸੀਂ ਸਾਡੀਆਂ ਮੰਗਾਂ ਨਾ ਮੰਨੀਆਂ, ਜੇ ਤੁਸੀਂ ਜਿਹੜੀਆਂ ਮੰਗੀਆਂ ਹੋਈਆਂ ਐਲਾਨ ਨਾ ਕੀਤਾ, ਤਾਂ ਅਸੀਂ ਜਿਹੜਾ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰਾਂਗੇ। ਅਤੇ ਜੇ
ਜੇ ਮੰਨ ਲਓ ਸ਼ਹਿਰ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਲਾਈਟ ਵਗੈਰਾ ਖਰਾਬ ਹੋ ਜਾਂਦੀ ਹੈ, ਕੀ ਤੁਸੀਂ ਜਾਓਗੇ ਜਾਂ ਨਹੀਂ?
ਨਹੀਂ ਜੀ ਨਹੀਂ, ਸਾਰਾ ਕੁਛ ਬੰਦ ਰਹੂਗਾ ਜੀ ਅਤੇ ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਅਤੇ ਪੰਜਾ ਬਿਜਲੀ ਬੋਰਡ ਦੀ ਜਿਹੜੀ ਇਹ ਮਾੜੀ ਮੈਨੇਜਮੈਂਟ ਆ, ਇਹ ਹੋਊਗੀ।
ਜਦੋਂ ਕੋਈ ਫਾਲਟ ਪੈ ਜਾਂਦਾ, ਉਸ ਦੌਰਾਨ ਜਦੋਂ ਤੁਸੀਂ ਰਾਤ ਨੂੰ ਜਾਂ ਦਿਨ 'ਚ ਜਾਂਦੇ ਹੋ, ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਤੁਹਾਨੂੰ?
ਬਹੁਤ ਮੁਸ਼ਕਲਾਂ ਆਉਂਦੀਆਂ ਜੀ। ਜ਼ਿਆਦਾਤਰ ਫਾਲਟ ਮੀਂਹ ਹਨੇਰੀ 'ਚ ਪੈਂਦੇ ਆ ਅਤੇ ਮੀਂਹ ਹਨੇਰੀ 'ਚ ਕਰੰਟ 'ਤੇ ਜਿਵੇਂ ਤੁਸੀਂ ਘਰੇ ਬੰਦਾ ਪਲੱਗ ਲਾਉਣ ਤੋਂ ਵੀ ਡਰ ਜਾਂਦਾ ਜੇ ਮੀਂਹ ਕਣੀ ਪਲੱਗ ਗਿੱਲਾ ਹੋਵੇ। ਇਹ ਸਾਡੇ ਬਿਜਲੀ ਬੋਰਡ ਦੇ ਜਿਹੜੇ ਜੁਝਾਰੂ ਸਾਥੀ ਆ, ਇਹ ਗਿਆ ਗਿਆਰਾਂ ਮੀਟਰ ਨੌ ਮੀਟਰ ਦੇ ਪੋਲ 'ਤੇ ਇਹ ਮੀਂਹ ਹਨੇਰੀਆਂ ਵਿੱਚ ਵੀ ਕੰਮ ਕਰਦੇ ਆ, ਬਹੁਤ ਜੋਖਮ ਭਰਿਆ ਹੁੰਦਾ ਜੀ। ਤਾਂ ਹੀ ਅਸੀਂ ਜਿਹੜੀ ਡੈਥ ਰੇਸ਼ੋ ਵੱਧਦੀ ਜਾ ਰਹੀ ਆ। ਕੋਈ ਜਿਹੜੇ ਸਾਡੇ ਤਕਨੀਕੀ ਕੰਮ ਆ, ਉਹਨਾਂ ਨੂੰ ਅਸੀਂ ਚਾਹੁੰਦੇ ਹਾਂ ਵੀ ਜਿਹੜੀਆਂ ਸੁਰੱਖਿਆ ਕਿੱਟਾਂ ਨੇ ਉਹ ਵੀ ਮੁਹੱਈਆ ਕਰਾਈ ਜਾਣ ਵੀ। ਹਾਂਜੀ,
ਮੁਲਾਜ਼ਮਾਂ ਦੀ ਕਿੰਨੀ ਕੁ ਘਾਟ ਆ ਜੀ ਮਾਛੀਵਾੜਾ?
ਮੁਲਾਜ਼ਮਾਂ ਦੀ ਬਹੁਤ ਘਾਟ ਆ ਜੀ। ਮੈਂ ਤੁਹਾਨੂੰ ਦਿਖਾਣਾ, ਜਦੋਂ ਪੰਜਾਬ ਆਮ ਆਦਮੀ ਦੀ ਸਰਕਾਰ ਬਣੀ ਸੀ ਤਾਂ ਇੱਕ ਚਾਰ ਦੋ ਹਜ਼ਾਰ ਬਾਈ ਨੂੰ ਅਸੀਂ ਐਮ ਐਲ ਏ ਸਾਹਿਬ ਸ਼੍ਰੀ ਜਗਤਾਰ ਸਿੰਘ ਦਿਆਲਪੁਰੇ ਨੂੰ ਆਪਣਾ ਮੰਗ ਪੱਤਰ ਦਿੱਤਾ ਸੀ ਵੀ ਸਰ, ਸਾਡੇ ਸਮਰਾਲਾ ਡਿਵੀਜ਼ਨ ਦੇ ਵਿੱਚ ਤਕਨੀਕੀ ਕਾਮਿਆਂ ਦੀ ਬਹੁਤ ਕਮੀ ਆ, ਗ੍ਰਿਡਾਂ 'ਤੇ ਬਹੁਤ ਕਮੀ ਆ। ਦੋ ਹਜ਼ਾਰ ਉੱਨੀ ਤੋਂ ਲਗਭਗ ਮਾਛੀਵਾੜੇ ਸਮਰਾ ਐਸ ਐਸ ਸੀ ਮਾਛੀਵਾੜਾ ਦੇ ਕੋਲ ਸਟਾਫ ਦੀ ਇੰਨੀ ਕਮੀ ਆ ਵੀ ਤਿੰਨ ਤਿੰਨ ਬੰਦੇ ਆ।
ਇਹਦੇ ਵਿੱਚ
ਤੁਸੀਂ ਇਹ ਦੇਖੋ ਵੀ ਇਹ ਤਾਂ ਬੰਧੂਆ ਮਜ਼ਦੂਰ ਨਾਲੋਂ ਵੀ ਜ਼ਿਆਦਾ ਹੋ ਗਿਆ। ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਸਾਡੀ ਬਿਲਡਿੰਗਾਂ ਦਾ ਬਹੁਤ ਬੁਰਾ ਹਾਲ ਆ। ਅਸੀਂ ਉਹਨਾਂ ਨੂੰ ਕੀਤੀ ਐਮ ਐਲ ਏ ਸਾਹਿਬ ਵੀ ਸਾਡੀਆਂ ਬਿਲਡਿੰਗਾਂ ਦਾ ਬਹੁਤ ਬੁਰਾ ਹਾਲ ਆ, ਤੁਸੀਂ ਮਾੜਾ ਗੇੜਾ ਮਾਰੋ। ਪਰੰਤੂ ਆਹ ਦੇਖੋ, ਦੋ ਹਜ਼ਾਰ ਬਾਈ ਤੋਂ ਬਾਅਦ ਨਾ ਤਾਂ ਸਾਡੇ ਸਟਾਫ ਦੀ ਭਰਤੀ ਹੋਈ ਆ। ਪੰਤਾਲੀ ਲਾਈਨਮੈਨ ਨੇ, ਉਹਦੇ ਵਿੱਚੋਂ ਚਾਰ ਕੁ ਲਾਈਨਮੈਨ ਨੇ, ਇਕਤਾਲੀ ਪੋਸਟਾਂ ਖਾਲੀ ਪਈਆਂ। ਸੱਠ ਸੱਤਰ ਦੇ ਕਰੀਬ ਏਲਮ ਨੇ, ਮੇਰੇ ਖਿਆਲ ਨਾਲ ਦਸ ਬਾਰਾਂ ਹੀ ਹੋਣੇ ਆ, ਬਾਕੀ ਸਾਰੀ ਪੋਸਟਾਂ ਖਾਲੀ ਪਈਆਂ। ਮੁਲਾਜ਼ਮਾਂ ਬਹੁਤ ਔਖੀ ਡਿਊਟੀ ਕਰ ਰਹੇ ਨੇ ਜੀ। ਤੋਂ ਸਾਡੀ ਸਰਕਾਰ ਨੂੰ ਬੇਨਤੀ ਵੀ ਆ ਵੀ ਜੋ ਭਰਤੀ ਹੋਵੇ ਰੈਗੂਲਰ ਹੋਵੇ ਅਤੇ ਤੁਰੰਤ ਸਾਡੀਆਂ ਜਿਹੜੀਆਂ ਸਹਿਮਤੀਆਂ ਹੋਈਆਂ ਹੋਈਆਂ ਮੰਗਾਂ 'ਤੇ ਉਹਨਾਂ ਨੂੰ ਲਾਗੂ ਕੀਤਾ ਜਾਵੇ।
ਕੀ ਨਾਮ ਬਾਈ ਜੀ ਤੁਹਾਡਾ?
ਮੈਂ ਅਵਤਾਰ ਸਿੰਘ।
ਕਿਹੜੀ ਪੋਸਟ ਆ?
ਮੈਂ ਟੈਕਨੀਕਲ ਅਤੇ ਕਲੈਰੀਕਲ ਪੰਜਾਬ ਭਾਰਤਵਾਜ।
ਕੀ ਕਾਰਨ ਆ ਜਿਹੜਾ ਤੁਸੀਂ ਅੱਜ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਲਾ ਕੇ ਬੈਠੇ?
ਸਾਡੇ ਦੇਖੋ ਜੀ, ਜੋ ਸਾਡੀਆਂ ਹੱਕੀ ਮੰਗਾਂ ਨੇ, ਅਸੀਂ ਉਹ ਹੱਕੀ ਮੰਗਾਂ ਲਈ ਆਪਣਾ ਸੰਘਰਸ਼ ਜਾਰੀ ਕੀਤਾ ਵਾ। ਸਾਨੂੰ ਵਾਰ-ਵਾਰ ਮੀਟਿੰਗਾਂ ਦੇ ਕੇ ਇਹੀ ਯਕੀਨ ਦਿਵਾਇਆ ਜਾਂਦਾ ਹੈ ਵੀ ਤੁਹਾਡੀਆਂ ਜੋ ਵੀ ਮਤਲਬ ਮੰਗਾਂ ਨੇ, ਅਸੀਂ ਉਹ 'ਤੇ ਪੂਰਤੀ ਕਰਾਂਗੇ। ਪਰ ਅਸੀਂ ਜੋ ਵੀ ਮੈਮੋਰੰਡਮ ਦਿੰਦੇ ਹਾਂ ਗੌਰਮੈਂਟ ਨੂੰ, ਸਾਡੀ ਲਾਸਟ ਟਾਈਮ ਮੀਟਿੰਗ ਹੋਈ ਆ, ਉਹਨਾਂ ਦੇ ਵਿੱਚ ਸਾਨੂੰ ਇਹੀ ਕਿਹਾ ਗਿਆ ਵਾ ਵੀ ਕੋਈ ਨਹੀਂ, ਵੀ ਤੁਸੀਂ ਵੀ ਜੋ ਵੀ ਤੁਹਾਡੇ ਹੱਕ ਨੇ ਤੁਹਾਨੂੰ ਦੇਵਾਂਗੇ, ਤੁਸੀਂ ਸਾਡੇ ਨਾਲ ਮੀਟਿੰਗ ਲਓ, ਪਰ ਤੁਸੀਂ ਸੰਘਰਸ਼ ਨਾ ਕਰੋ। ਪਰ ਸਾਨੂੰ ਅੱਕ ਕੇ ਇਹਨਾਂ ਦੀ ਘਟੀਆ ਮੈਨੇਜਮੈਂਟ ਕਾਰਨ ਸਾਨੂੰ ਇਸ ਸੰਘਰਸ਼ 'ਤੇ ਉਤਰਨਾ ਪਿਆ।
ਜਿਹੜਾ ਹੁਣ ਸਾਡਾ ਸੰਘਰਸ਼ ਆ, ਇਹ ਸਾਡਾ ਸੰਘਰਸ਼ ਹੈਗਾ ਜਿਹੜਾ ਮੰਨ ਲਓ ਦਸ, ਗਿਆਰਾਂ, ਬਾਰਾਂ ਦੀ ਮਾਸ ਲੀਵ 'ਤੇ ਅਸੀਂ ਗਏ ਹਾਂ, ਇਹ ਅੱਗੇ ਵੀ ਵੱਧ ਸਕਦੀ ਆ ਜੇ ਸਾਡਾ ਕੋਈ ਵੀ ਮਸਲੇ ਦਾ ਹੱਲ ਨਹੀਂ ਹੁੰਦਾ। ਅਸੀਂ ਗ੍ਰਿਡਾਂ 'ਤੇ ਡਿਊਟੀ ਕਰ ਰਹੇ ਹਾਂ, ਸਾਨੂੰ ਚੌਵੀ ਚੌਵੀ ਘੰਟੇ, ਅਠਤਾਲੀ ਅਠਤਾਲੀ ਘੰਟੇ ਵੀ ਸਾਨੂੰ ਡਿਊਟੀ ਕਰਨ ਲਈ ਮਜਬੂਰ ਕੀਤਾ ਜਾਂਦਾ ਹੈ। ਸਾਡੇ 'ਚੋਂ ਕੋਈ ਵੀ ਕਰਮਚਾਰੀ ਕੋਈ ਬਿਮਾਰ ਹੁੰਦਾ ਹੈ ਤਾਂ ਸਾਨੂੰ ਰੈਸਟ ਲੀਵਰ ਕੋਈ ਨਹੀਂ ਦਿੱਤਾ ਜਾਂਦਾ। ਜੇ ਅਸੀਂ ਉੱਚ ਅਧਿਕਾਰੀਆਂ ਕੋਲ ਆਪਣੀ ਮਜਬੂਰੀ ਦੱਸਦੇ ਹਾਂ ਤਾਂ ਉਹਨਾਂ ਵੱਲੋਂ ਟਾਲ ਮਟੋਲ ਕੀਤਾ ਜਾਂਦਾ ਹੈ। ਸਾਨੂੰ ਕੋਈ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਸਾਨੂੰ ਕੋਈ ਰੈਸਟ ਨਹੀਂ ਦਿੱਤੀ ਗਈ। ਸਾਡਾ ਸਟਾਫ ਉਹ ਨਹੀਂ ਸਾਡਾ ਪੂਰਾ ਕੀਤਾ ਗਿਆ। ਸਾਡਾ ਜੋ ਵੀ ਸਟਾਫ ਦੀ ਸਮੱਸਿਆ, ਸਾਡੇ ਓਵਰ ਟਾਈਮ ਦੀ ਸਮੱਸਿਆ, ਅਸੀਂ ਵਾਧੂ ਡਿਊਟੀਆਂ ਲਾਉਂਦੇ ਹਾਂ, ਸਾਨੂੰ ਸਟਾਫ ਪੂਰਾ ਕੀਤਾ ਜਾਵੇ। ਅਸੀਂ ਓਵਰ ਟਾਈਮ ਬਾਰੇ ਨਹੀਂ ਲੈਣਾ ਚਾਹੁੰਦੇ ਜਦੋਂ ਸਾਡਾ ਪੂਰਾ ਸਟਾਫ ਮਿਲੂਗਾ। ਨੰਬਰ ਦੋ 'ਤੇ ਸਾਨੂੰ ਕੋਈ ਵੀ ਗ੍ਰਿਡ ਮੇਨਟੇਨੈਂਸ ਦਾ ਜਾਂ ਕੋਈ ਟੂਲ ਕਿੱਟ ਆ, ਸੇਫਟੀ ਕਿੱਟ ਆ, ਕੁਛ ਵੀ ਆ, ਉਹ ਸਾਨੂੰ ਮੁਹੱਈਆ ਨਹੀਂ ਕਰਵਾਈ ਜਾਂਦੀ, ਜੋ ਕਿ ਸਾਨੂੰ ਬਹੁਤ ਦਿੱਕਤ ਆਉਂਦੀ ਆ। ਕੋਈ ਮੀਂਹ ਹਨੇਰੀ, ਕੋਈ ਮਤਲਬ ਗ੍ਰਿਡ 'ਤੇ ਕੋਈ ਪ੍ਰੋਬਲਮ ਪੈਂਦੀ ਆ, ਉਹਦੇ ਵਿੱਚ ਸਾਡੀ ਕੋਈ ਮੇਨਟੇਨੈਂਸ ਟੀਮ ਰਜਿਸਟਰਡ ਨਹੀਂ ਹੈਗੀ ਵੀ ਜੋ ਸਾਡੀ ਆ ਕੇ ਵੀ ਉਹ ਉਹਨੂੰ ਅਟੈਂਡ ਕਰ ਸਕੇ। ਉਹ ਵੀ ਸਾਨੂੰ ਆਪ ਹੀ ਬਾਹਰੋਂ ਬੰਦੇ ਬੁਲਾ ਕੇ, ਸਾਥ ਲੈ ਕੇ ਸਾਨੂੰ ਕਰਨਾ ਪੈਂਦਾ ਹੈ, ਜੋ ਕਿ ਇਹ ਇੱਕ ਬਿਜਲੀ ਬੋਰਡ ਅਦਾਰਾ ਇੱਕ ਇਹ ਆ ਵੀ ਮਤਲਬ ਜੇ ਘਰ ਦੀ ਲਾਈਟ ਜਾਂਦੀ ਆ ਤਾਂ ਉਹਦੇ ਵਿੱਚ ਇਹਨਾਂ ਨੂੰ ਲੋਕ ਇਕੱਠੇ ਹੋ ਕੇ ਆ ਜਾਂਦੇ ਨੇ ਸਾਡੇ ਕੋਲ ਵੀ ਕੀ ਪ੍ਰੋਬਲਮ ਆ। ਪ੍ਰੋਬਲਮ ਜੋ ਹੁੰਦੀ ਆ ਉਹ ਸਾਨੂੰ ਪਤਾ ਕਿਆ ਪ੍ਰੋਬਲਮ ਆ। ਜੇ ਸਰਕਾਰ ਸਾਡੀ ਇਹ ਗੱਲਾਂ 'ਤੇ ਹਾਮੀ ਭਰਦੀ ਆ, ਸਾਡੀਆਂ ਜੋ ਹੱਕੀ ਮੰਗਾਂ ਨੇ ਉਹ ਸਾਨੂੰ ਮਿਲਣੀਆਂ ਚਾਹੀਦੀਆਂ ਹਨ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜੇ ਸਾਡੀਆਂ ਹੱਕਾਂ ਮੰਗ ਨਹੀਂ ਸਾਨੂੰ ਮਿਲਦੀਆਂ ਤਾਂ ਅਸੀਂ ਸੰਘਰਸ਼ ਨੂੰ ਲੰਬਾ ਲੈ ਕੇ ਜਾਵਾਂਗੇ।